ਵਾਓ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫਿਰ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਜਿਵੇਂ ਤੁਹਾਨੂੰ ਪਤਾ ਹੀ ਆ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਸਦਕਾ, ਤੁਹਾਡੇ ਸੰਗਤਾਂ ਦੀਆਂ ਅਸੀਸਾਂ ਸਦਕਾ, ਸਹਿਯੋਗ ਸਦਕਾ YouTube ਤੇ ਆਪਣੇ 1 ਲੱਖ ਸਬਸਕ੍ਰਾਈਬਰ ਤੋਂ ਵੱਧ ਸਬਸਕ੍ਰਾਈਬਰ ਹੋ ਗਏ ਆ ਤੇ YouTube ਨੇ ਆਪਾਂ ਨੂੰ ਸਿਲਵਰ ਬਟਨ ਭੇਜਿਆ ਆ। ਉਹ ਆਪਾਂ ਹੁਣ ਲੈਣ ਚੱਲੇ ਆ ਤੇ ਤੁਹਾਨੂੰ ਸਾਰਾ ਪ੍ਰੋਸੀਜਰ ਦਿਖਾਵਾਂਗੇ, ਕਿਹੋ ਜਿਹਾ ਸਿਲਵਰ ਬਟਨ ਆ। ਤੇ ਆਓ ਆਪਾਂ ਨਾਲ ਨਾਲ ਚੱਲਦੇ ਆ। ਹਾਂਜੀ, ਪਾਰਸਲ ਵਿੱਚ ਆਪਾਂ ਐਡਰੈਸ ਤਾਂ ਘਰ ਦਾ ਭਰਿਆ ਸੀਗਾ, ਪਰ ਸਾਨੂੰ ਲੁਧਿਆਣੇ ਤੋਂ ਫੋਨ ਆਇਆ ਵੀ ਤੁਸੀਂ ਰਾਹੋਂ ਤੋਂ ਆਪਣਾ ਪਾਰਸਲ ਲੈ ਜਾਓ ਜੋ YouTube ਨੇ ਭੇਜਿਆ ਆ, ਤੇ ਆਪਾਂ ਉਹ ਲੈਣ ਵਾਸਤੇ ਚੱਲੇ ਆ। ਆਓ ਤੁਹਾਨੂੰ ਵੀ ਨਾਲ ਨਾਲ ਲੈ ਕੇ ਜਾਂਦੇ ਆ। ਤੇ ਇਹ ਵੈਸੇ ਗਲਤ ਗੱਲ ਆ, ਆਪਾਂ ਘਰ ਦਾ ਐਡਰੈਸ ਭਰਿਆ ਸੀ, ਉਹਨਾਂ ਨੇ ਸਾਨੂੰ ਰਾਹੋਂ ਸੱਦ ਲਿਆ। ਚਲੋ ਫਿਰ ਵੀ ਮਨ ਵਿੱਚ ਖੁਸ਼ੀ ਹੁੰਦੀ ਆ, YouTube ਨੇ ਆਪਾਂ ਨੂੰ ਅਵਾਰਡ ਭੇਜਿਆ ਆ, ਸਿਲਵਰ ਬਟਨ ਭੇਜਿਆ, ਤੇ ਆਪਾਂ ਚਲੋ ਲੈਣ ਚੱਲਦੇ ਆ। ਤੇ ਹੁਣ ਅਸੀਂ ਆਪਣੇ ਪਿੰਡ ਚੋਂ ਨਿਕਲ ਚੁੱਕੇ ਆ ਜੀ, ਆਹ ਸਾਡਾ ਪਿੰਡ ਆ। ਤੇ ਹੁਣ ਅਸੀਂ ਰਾਹੋਂ ਵੱਲ ਨੂੰ ਜਾ ਰਹੇ ਆ। ਤੇ ਆ ਅਸੀਂ ਪੈ ਗਏ ਆ ਜੀ ਰਾਹੋਂ ਵਾਲੇ ਰੋਡ ਤੇ। ਇਹ ਜਾਲਣਾ ਰਾਹੋਂ ਰੋਡ ਆ ਤੇ ਆਪਾਂ ਹੁਣ ਰਾਹੋਂ ਵੱਲ ਨੂੰ ਜਾ ਰਹੇ ਆ। ਨਵਾਂ ਸ਼ਹਿਰ ਦਾ ਕਸਬਾ ਆ ਰਾਹੋਂ, ਤੇ ਰਾਹੋਂ ਵੱਲ ਨੂੰ ਆਪਾਂ ਜਾ ਰਹੇ ਆ ਜੀ। ਆਹ ਦੇਖੋ। ਹਾਂਜੀ ਸੰਗਤ ਜੀ, ਆਪਾਂ ਪਹਿਲੀ ਵਾਰ ਅੱਜ ਬਲੌਗ ਬਣਾ ਰਹੇ ਆ। ਜਿੱਦਾਂ ਦਾ ਵੀ ਲੱਗਿਆ ਇਹਨੂੰ ਪਸੰਦ ਕਰਿਓ। ਹੌਲੀ ਹੌਲੀ ਆਪਣਾ ਤਜਰਬਾ ਹੋ ਜਾਣਾ ਆ ਤੇ ਫਿਰ ਜਿੱਥੇ ਜਿੱਥੇ ਵੀ ਆਪਾਂ ਜਾਵਾਂਗੇ, ਸਮਾਗਮਾਂ ਤੇ ਜਾਵਾਂਗੇ ਜਾਂ ਗੁਰੂ ਧਾਮਾਂ ਦੇ ਦਰਸ਼ਨ ਤੁਹਾਨੂੰ ਆਪਾਂ ਕਰਾਈਦੇ ਆ ਇਸ ਚੈਨਲ ਤੇ, ਤੇ ਨਾਲ ਨਾਲ ਫਿਰ ਆਪਾਂ ਇਸ ਤਰ੍ਹਾਂ ਤੁਹਾਨੂੰ ਦਰਸ਼ਨ ਕਰਾਇਆ ਕਰਾਂਗੇ। ਤੇ ਹਜੇ ਆਪਣਾ ਸ਼ੁਰੂਆਤ ਹੀ ਆ ਤੇ ਆਪਾਂ ਇਦਾਂ ਲਗਾਤਾਰ ਬਲੌਗ ਨਹੀਂ ਬਣਾਏ ਹੈਗੇ, ਪਰ ਸੰਗਤਾਂ ਦਾ ਕਈਆਂ ਦੇ ਮੈਸੇਜ ਆਏ ਸੀਗੇ, ਫੋਨ ਆਏ ਵੀ ਭਾਈ ਸਾਹਿਬ ਤੁਸੀਂ ਇਦਾਂ ਬਲੌਗ ਬਣਾਇਆ ਕਰੋ, ਆਪਣਾ ਚਿਹਰਾ ਜ਼ਰੂਰ ਦਿਖਾਇਆ ਕਰੋ। ਤੇ ਆਪਾਂ ਹੁਣ ਕੋਸ਼ਿਸ਼ ਕਰਦੇ ਆਂ ਤੇ ਬਲੌਗ ਬਣਾਉਣੇ ਆ। ਤੇ ਅੱਜ ਇਹ ਪਹਿਲਾ ਬਲੌਗ ਆਪਾਂ ਹੁਣ ਸਿਲਵਰ ਬਟਨ ਤੋਂ ਸ਼ੁਰੂ ਕੀਤਾ ਆ। ਤੇ ਤੁਸੀਂ ਸਾਰਿਆਂ ਨੇ ਇਸੇ ਤਰ੍ਹਾਂ ਹੀ ਪਿਆਰ ਬਖਸ਼ਣਾ। ਤੇ ਆਓ ਚੱਲਦੇ ਆਂ ਆਪਾਂ।
ਫਤਿਹ ਸਿੰਘ ਰੋਂਦਾ ਆ, ਕਹਿੰਦਾ ਦੀਦੀ ਘਰ ਛੱਡ ਆਏ ਅੱਜ। ਬਸ ਬਸ।
ਰਾਹੋਂ ਜਾਂਦਿਆਂ ਨੇ ਦੇਖੋ ਜੀ ਕਿੰਨਾ ਕਚਰਾ, ਉਹ ਲੈ ਕਚਰਾ ਹੀ ਕਚਰਾ, ਕੂੜਾ। ਇਹਦਾ ਵੀ ਜ਼ਰੂਰ ਪ੍ਰਬੰਧ ਹੋਣਾ ਚਾਹੀਦਾ ਵੀ ਕਿੱਥੇ ਕੂੜਾ ਸਿੱਟਿਆ ਜਾਏ, ਕੋਈ ਖਾਸ ਜਗ੍ਹਾ ਹੋਣੀ ਚਾਹੀਦੀ ਆ। ਇਹ ਨਹੀਂ ਵੀ ਰੋਡਾਂ ਦੇ ਉੱਤੇ ਹੀ ਆਪਾਂ ਕੂੜਾ ਸਿੱਟੀ ਜਾਈਏ। ਤੇ ਬਾਹਰਲੀਆਂ ਕੰਟਰੀਆਂ ਇਸੇ ਕਰਕੇ ਹੀ ਤਰੱਕੀ ਦੇ ਵਿੱਚ ਆ, ਤੇ ਉੱਥੇ ਸੜਕਾਂ ਤੇ ਕੂੜਾ ਨਹੀਂ ਹੁੰਦਾ। ਆਪਾਂ ਵੀ ਜਾਂਦੇ ਆ ਕੈਨੇਡਾ, ਉੱਧਰ ਜਾਂਦੇ ਆ ਦੁਬਈ ਵਗੈਰਾ, ਤੇ ਉੱਥੇ ਜਾ ਕੇ ਦੇਖੀਦਾ ਬੜੀ ਸਫਾਈ ਹੁੰਦੀ ਆ। ਉਹ ਇਸੇ ਕਰਕੇ ਸਫਾਈ ਆ, ਉਹਨਾਂ ਦਾ ਪ੍ਰਬੰਧ ਬਹੁਤ ਵਧੀਆ ਆ। ਲਓ ਵੀ ਆਪਾਂ ਹੁਣ ਰਾਹੋਂ ਪਹੁੰਚ ਚੁੱਕੇ ਆ ਤੇ ਆ ਨਵਾਂ ਸ਼ਹਿਰ ਤੋਂ ਰੋਡ ਆਉਂਦਾ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਆ, ਆਹ ਰੋਡ ਨਵਾਂ ਸ਼ਹਿਰ ਤੋਂ ਆਉਂਦਾ ਆ। ਤੇ ਆਪਾਂ ਇੱਧਰ ਨੂੰ ਜਾਣਾ ਆ, ਆਹ ਇੱਧਰ ਰਾਹੋਂ ਆ। ਕਿੱਦਾਂ ਨਾਲ ਜੀ?
ਠੀਕ ਹੈ ਸਰ। ਅੱਛਾ।
ਆਉਂਦੀ ਹੈ ਜੀ ਵਿੱਚ, ਦੇਖੋ ਤਾਂ।
ਹਾਂ ਹਾਂ ਹਾਂ।
ਇਹ ਤੁਸੀਂ ਲੁਧਿਆਣੇ ਤੋਂ ਆਏ ਆ?
ਹਾਂਜੀ ਹਾਂਜੀ।
ਇਹ ਸਪੈਸ਼ਲ ਇਹੀ ਦੇਣ ਆਏ ਆ?
ਹਾਂਜੀ, ਇੱਕ ਹੋਰ ਹੈਗਾ ਕਿਸੇ ਦਾ।
ਅੱਛਾ, ਹੋਰ ਕਿਸੇ ਦਾ ਹੈ?
ਆਹ ਦੇਖੋ ਪਿਆ ਹੋਇਆ।
ਅੱਛਾ, ਇਹ ਵੀ ਕਿਸੇ ਦਾ।
ਅਪਰਾ ਜਾਣਾ। ਇੱਥੇ ਮੋਬਾਈਲ ਨੰਬਰ ਪਾ ਦਿਓ ਥੱਲੇ।
ਇਹ ਕਾਫੀ ਜ਼ਿੰਮੇਵਾਰੀ ਵਾਲਾ ਕੰਮ ਆ, ਹੈਨਾ? ਕਿੰਨਾ ਟਾਈਮ ਹੋਇਆ ਇਹਨੂੰ? ਜਦੋਂ ਫੋਨ ਕੀਤਾ ਉਦੋਂ ਆਏ ਆ?
ਨਹੀਂ, ਮੈਂ ਹੋ ਗਿਆ, ਮੈਨੂੰ ਪੌਣਾ ਘੰਟਾ ਹੋ ਗਿਆ ਉਰੇ।
ਉਹ ਫਿਰ ਫੋਨ ਗੱਲ ਨਹੀਂ ਕੀਤਾ ਉਦੋਂ?
ਉਹ ਪਹਿਲਾਂ ਇੱਕ ਬੰਦੇ ਨੂੰ ਹੋਰ ਮੈਂ ਬੁਲਾਇਆ ਸੀ ਨਾ, ਉਹ ਵੀ ਆ ਲੈ ਕੇ ਗਿਆ ਹੁਣ।
ਅੱਛਾ।
ਫਿਰ ਮੈਂ ਕਿਹਾ ਤੁਹਾਨੂੰ ਕਰਾਂ ਫਿਰ ਹੁਣ।
ਅੱਛਾ ਅੱਛਾ।
ਅੱਛਾ, ਕਾਫੀ ਆਏ ਆ ਹੈ।
ਹਾਂ, ਤਿੰਨ ਆਏ ਹੋਣੇ।
ਅੱਛਾ,
ਚੰਗਾ ਜੀ ਸਰ।
ਓਕੇ ਜੀ, ਧੰਨਵਾਦ।
ਓਕੇ।
ਚਲੋ ਜੀ।
ਲਓ ਜੀ, ਆ ਗਿਆ। ਬੋਲੇ ਸੋ ਨਿਹਾਲ।
ਲਓ ਜੀ, ਆਪਾਂ ਇੱਥੋਂ ਪਾਰਸਲ ਲੈ ਲਿਆ ਆ। ਪਾਰਸਲ ਲੈ ਕੇ ਹੁਣ ਆਪਾਂ ਚੱਲੇ ਆ। ਘਰ ਦੇ ਕਹਿੰਦੇ ਛੋਟਾ ਜਿਹਾ ਕੇਕ ਲੈ ਲਈਏ, ਅੱਜ ਕੇਕ ਖਾ ਲਾਂਗੇ ਇਸੇ ਖੁਸ਼ੀ ਵਿੱਚ। ਆ ਜਾਓ, ਆਪਾਂ ਹੁਣ ਕੇਕ ਲੈਣ ਚੱਲਦੇ ਆ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅਸੀਂ ਕੇਕ ਲੈ ਲਿਆ ਜੀ। ਕੇਕ ਲੈ ਕੇ ਹੁਣ ਆਪਾਂ ਘਰ ਨੂੰ ਜਾ ਰਹੇ ਹਾਂ। ਘਰ ਜਾ ਕੇ ਤੁਹਾਨੂੰ ਕੇਕ ਵੀ ਦਿਖਾਣੇ ਆ ਤੇ ਨਾਲੇ ਫਿਰ ਸਿਲਵਰ ਬਟਨ ਦਿਖਾਣੇ ਆ।
ਬਸ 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 ਬਸ।
ਤੇ ਸਾਡਾ ਫਤਿਹ ਸਿੰਘ ਰੋ ਰਿਹਾ ਸੀਗਾ, ਤਾਂ ਕਰਕੇ ਉੱਥੇ ਵੀਡੀਓ ਮੇਰੇ ਕੋਲ ਬਣੀ ਨਹੀਂ ਹੈਗੀ। ਥੋੜੀ ਜਿਹੀ ਮੈਂ ਦੁਕਾਨ ਦੀ ਵੀਡੀਓ ਬਣਾਈ ਆ। ਵੀਰ ਸਾਡਾ ਬਹੁਤ ਵਧੀਆ ਆ। ਇਹ ਆਪਾਂ ਕੇਕ ਕਣਕ ਦੇ ਆਟੇ ਦਾ ਬਣਾਇਆ।
ਆਹੋ।
ਜਿਹੜਾ ਕਣਕ ਦਾ ਆਟਾ ਆ, ਉਹ ਮਤਲਬ ਆਪਣੀ ਸਿਹਤ ਵਾਸਤੇ ਵਧੀਆ ਆ, ਇੰਨਾ ਵਿਗਾੜ ਨਹੀਂ ਕਰਦਾ ਹੈਗਾ ਕੇਕ ਕਣਕ ਦੇ ਆਟੇ ਦਾ ਬਣਿਆ। ਤੇ ਜਿਹੜਾ ਆਪਾਂ ਉੱਦਾਂ ਦੁਕਾਨਾਂ ਤੋਂ ਲੈਂਦੇ ਆ, ਉਹ ਹੁੰਦਾ ਮੈਦੇ ਦਾ ਕੇਕ। ਮੈਦੇ ਦਾ ਕੇਕ ਆਪਣੇ ਬੱਚਿਆਂ ਨੂੰ ਨਹੀਂ ਖਿਲਾਉਣਾ ਚਾਹੀਦਾ, ਉਹ ਸਿਹਤ ਵਾਸਤੇ ਬਹੁਤ ਹਾਨੀਕਾਰਕ ਹੁੰਦਾ ਜੀ ਮੈਦਾ। ਵੈਸੇ ਤਾਂ ਮਿੱਠੇ ਵਾਲੀ ਚੀਜ਼ ਹਰ ਇੱਕ ਹਾਨੀਕਾਰਕ ਹੀ ਆ, ਪਰ ਫਿਰ ਵੀ ਜਿੰਨਾ ਕੁ ਬਚਾਅ ਹੋ ਸਕੇ ਕਰਨਾ ਚਾਹੀਦਾ ਆ। ਥੋੜਾ ਜਿਹਾ ਮਹਿੰਗਾ ਜ਼ਰੂਰ ਬਣਿਆ ਇਹ, ਤੇ ਇਹ ਜ਼ਰੂਰ ਬਣਵਾ ਲੈਣਾ ਚਾਹੀਦਾ। ਜੇ ਕੇਕ ਤੁਹਾਡਾ ਖਾਣ ਨੂੰ ਦਿਲ ਕਰਦਾ ਤੇ ਕਣਕ ਦੇ ਆਟੇ ਦਾ ਕੇਕ ਬਣਵਾ ਲਿਆ ਕਰੋ, ਤੇ ਬਿਨਾਂ ਅੰਡੇ ਤੋਂ ਬਣਾਉਣਾ ਚਾਹੀਦਾ ਆ।
ਹਾਂਜੀ, ਆਪਾਂ ਪਹੁੰਚ ਗਏ ਆ ਜੀ ਆਪਣੇ ਘਰ ਤੇ ਹੁਣ ਆਪਾਂ ਗੱਡੀ ਲਾ ਕੇ ਕੇਕ ਚੱਕਾਂਗੇ ਤੇ ਅੰਦਰ ਮੰਮੀ ਜੀ ਹੁਣਾਂ ਕੋਲ ਜਾਵਾਂਗੇ, ਫਿਰ ਤੁਹਾਨੂੰ ਅਗਲਾ ਦੱਸਦੇ ਆ। ਆਹ ਆਪਣੀ ਗੱਡੀਆਂ ਦੀ ਸ਼ੈੱਡ ਆ, ਇੱਕ ਗੱਡੀ ਆ ਖੜੀ ਆ ਤੇ ਇੱਕ ਗੱਡੀ 'ਚ ਆਪਾਂ ਜਾ ਕੇ ਆਏ ਆ। ਹਾਂਜੀ ਸੰਗਤ ਜੀ, ਆਪਾਂ ਕੇਕ ਲੈ ਕੇ ਆ ਗਏ ਸੀਗੇ ਤੇ ਨਾਲ ਪਕੌੜੇ ਬਣ ਰਹੇ ਆ ਤੇ ਨਾਲ ਆਓ ਹੁਣ ਤੁਹਾਨੂੰ ਕੇਕ ਦਿਖਾਣੇ ਆ। ਵਾਹ ਜੀ ਵਾਹ।
ਵਾਓ।
ਹਾਂਜੀ, ਕਮੈਂਟ ਵਿੱਚ ਕਰਕੇ ਦੱਸਿਓ ਵੀ ਤੁਹਾਨੂੰ ਕੇਕ ਕਿਵੇਂ ਦਾ ਲੱਗਾ। ਕੇਕ ਬੰਦੇ ਨੇ ਬਹੁਤ ਸੋਹਣਾ ਬਣਾਇਆ। ਹਾਂ, ਇੱਕ ਸਵਾਲ ਕਰ ਦਿੰਦੇ ਆ ਵੀ ਤੁਸੀਂ ਕੇਕ ਕੱਟਦੇ ਆ। ਭਾਈ, ਅਸੀਂ ਕੇਕ ਕੱਟਣਾ ਨਹੀਂ ਹੈ, ਕੇਕ ਅਸੀਂ ਵੈਸੇ ਖਾਣਾ ਆ। ਕੱਟਣਾ ਗੁਰਮਤਿ ਦੇ ਉਲਟ ਆ, ਜਦੋਂ ਆਪਾਂ ਕੱਟ ਕੇ ਤਾੜੀਆਂ ਮਾਰਦੇ ਆ ਜਾਂ ਇੱਦਾਂ ਕਰਦੇ ਆ, ਉਹ ਨਹੀਂ ਸਹੀ। ਚੀਜ਼ ਤੁਸੀਂ ਹਰ ਇੱਕ ਖਾ ਸਕਦੇ ਆ ਤੇ ਜਦੋਂ ਆਪਾਂ ਕੱਟਦੇ ਆ, ਉਹ ਕਿਸੇ ਹੋਰ ਧਰਮ ਦੀ ਮਰਜ਼ਾਦਾ ਹੋ ਸਕਦੀ ਆ, ਪਰ ਸਿੱਖ ਧਰਮ ਦੀ ਮਰਜ਼ਾਦਾ ਨਹੀਂ ਆ। ਤੇ ਆਪਾਂ ਕੇਕ ਬਣਵਾਇਆ ਜ਼ਰੂਰ ਆ ਤੇ ਵੈਸੇ ਆਪਾਂ ਇੱਦਾਂ ਕੌਲੀਆਂ 'ਚ ਪਾਏ ਖਾਣਾ, ਕੱਟ ਕੇ ਕੋਈ ਤਾੜੀਆਂ ਕੋਈ ਇੱਦਾਂ ਨਹੀਂ ਮਾਰਨੀਆਂ। ਆਹ ਦੇਖੋ, ਤੁਹਾਨੂੰ ਕੇਕ ਕਿਵੇਂ ਦਾ ਲੱਗਾ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਆਖਿਆ ਬਈ ਕਣਕ ਦੇ ਆਟੇ ਦਾ ਇਹ ਕੇਕ ਆ, ਮੈਦੇ ਦਾ ਕੇਕ ਨਹੀਂ ਹੈਗਾ। ਇਹ ਬੱਚਿਆਂ ਵਾਸਤੇ ਬਹੁਤ ਵਧੀਆ ਆ, ਚੰਗੀ ਚੀਜ਼ ਖਾਣੀ ਚਾਹੀਦੀ ਆ। ਆਹ ਦੇਖੋ, ਕਿੰਨੀ ਵਧੀਆ ਉਹਨੇ ਡੈਕੋਰੇਸ਼ਨ ਕੀਤੀ ਵਾ।
ਵਾਓ।
ਉੱਪਰ।
ਨਹੀਂ,
ਨਹੀਂ, ਆਪਾਂ ਤਾਂ ਆਹ ਖੋਲ੍ਹਣ ਲੱਗੇ ਆ। ਹਾਂਜੀ, ਆਹ ਆਪਾਂ ਹੁਣ ਆਹ ਦੇਖੋ, ਆਹ ਆਇਆ ਸੀ ਆਪਣਾ YouTube ਨੇ ਭੇਜਿਆ ਅਵਾਰਡ, ਸਿਲਵਰ ਬਟਨ, ਤੇ ਇਹ ਹੁਣ ਆਪਾਂ ਓਪਨ ਕਰਨ ਲੱਗੇ ਆ। ਆਓ ਤੁਸੀਂ ਨਾਲ ਵੀਡੀਓ 'ਚ ਦੇਖੀ ਜਾਓ। ਤੇ ਆਹ ਦੇਖੋ ਜੀ, ਚਲੋ। ਇਹ ਤੁਹਾਡੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਆ ਆਪਾਂ ਇੱਥੋਂ ਤੱਕ ਪਹੁੰਚੇ ਆ। ਤੁਸੀਂ ਇੰਨਾ ਪਿਆਰ ਦਿੱਤਾ ਆਪਣੇ ਚੈਨਲ ਨੂੰ, Bhai Amarjit Singh Nawanshahr ਵਾਲਿਆਂ ਨੂੰ, ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਤੁਹਾਡੇ ਸੰਗਤਾਂ ਦੇ ਪਿਆਰ ਸਦਕਾ ਇਹ ਚੀਜ਼ ਆਪਾਂ ਨੂੰ ਮਿਲੀ ਆ।
ਜੈਕਾਰਾ ਛੱਡ ਦਿਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ
ਸਤਿ ਸ੍ਰੀ ਅਕਾਲ।
ਇੱਕ ਆਹ ਚੀਜ਼ਾਂ ਦੇਖੋ, ਉਹਨਾਂ ਨੇ ਵਿੱਚ ਆਹ ਵਧਾਈਆਂ ਦਿੱਤੀਆਂ ਆ। ਤੇ ਆਹ ਦੇਖੋ, ਤੇ ਆਹ ਉਹਨਾਂ ਨੇ CEO, YouTube ਦਾ ਜਿਹੜਾ CEO ਆ, ਉਹਨੇ ਆਪਾਂ ਨੂੰ ਸਰਟੀਫਿਕੇਟ ਭੇਜਿਆ ਆ। ਆਹ ਦੇਖ ਲਓ ਜੀ।
ਸਾਰਾ ਲਿਖਿਆ ਹੋਇਆ ਇਹ 'ਚ ਉਹਨਾਂ ਨੇ। ਠੀਕ ਹੈ ਜੀ।
ਸਾਰਾ ਪੜ੍ਹਿਓ ਤੁਸੀਂ।
ਤੇ ਆ ਆ ਜੀ।
ਮੇਨ ਚੀਜ਼ ਆ ਆ।
ਵਾਓ।
ਕਿਆ ਬਾਤ ਆ! ਓਏ ਹੋਏ, ਕਿਆ ਬਾਤ ਆ!
ਇਹ ਆ ਜੀ, ਆ ਦੇਖੋ।
ਰਾਨੂ, ਹੱਥ ਲਾ ਲੈਂਦੇ ਪੁੱਤ।
ਵਾਓ।
ਰਬਨੂ ਰੇ, ਆ ਦੇਖ।
ਹੱਥ ਲਾ ਲੈ ਪੁੱਤ।
ਪ੍ਰਭਨੂਰ, ਜੈਕਾਰਾ ਲਾਓ ਪੁੱਤ, ਬੋਲੇ ਸੋ ਨਿਹਾਲ,
ਆ
ਸਤਿ ਸ੍ਰੀ
ਸਤਿ ਸ੍ਰੀ
ਆ ਦੇਖੋ ਜੀ, ਲਿਖਿਆ
ਅਕਾਲ।
ਅਕਾਲ।
ਆਪਣੇ ਚੈਨਲ Bhai Amarjit Singh Nawanshahr Wale, ਆ ਚੈਨਲ ਦਾ ਨਾਮ ਲਿਖਿਆ ਹੋਇਆ ਹੈ। 1 ਲੱਖ ਸਬਸਕ੍ਰਾਈਬਰ ਯੂਟਿਊਬਰ, ਠੀਕ ਹੈ ਜੀ। ਤੇ ਹੋਰ ਇਹਨਾਂ ਨੇ ਵਿੱਚ ਕੀ ਦਿੱਤਾ ਆ?
ਆ ਕੀ ਆ?
ਆ ਕਿਆ ਹੈ ਜੀ?
ਦੇਖੋ, ਡਾਲਰ ਨਾ ਹੁਣ।
ਸੁਪਰ ਟਰਾਈ।
ਡਾਲਰ।
ਇਹ ਪਤਾ ਨਹੀਂ ਕਿਆ ਚੀਜ਼
ਇਹ ਕਿਤੇ ਚੈੱਕ ਨਾ ਹੋਵੇ।
ਆ, ਇਹ ਵੈਸੇ ਹੀ ਹੋਏਗਾ ਜੀ। ਇੱਕ ਆਹ ਚੀਜ਼ ਆ, ਇਹਨੇ ਲਿਖਿਆ ਵੀ ਤੁਸੀਂ ਸਿਲਵਰ ਬਟਨ ਲੈ ਲਿਆ ਆ, ਵੀ ਤੁਸੀਂ ਹੁਣ ਗੋਲਡ ਬਟਨ ਲੈਣਾ, ਉਹ ਤੁਸੀਂ ਲੈ ਕੇ ਦੇਣਾ ਸਾਰਿਆਂ ਨੇ। ਤੁਸੀਂ ਵੱਧ ਤੋਂ ਵੱਧ ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਹੁਣ ਸਬਸਕ੍ਰਾਈਬ ਵੀ ਕਰੋ ਤੇ ਇਸ ਚੈਨਲ ਤੇ ਨਵੀਆਂ-ਨਵੀਆਂ ਵੀਡੀਓ ਆਉਂਦੀਆਂ ਰਹਿਣਗੀਆਂ ਤੇ ਤੁਸੀਂ ਚੈਨਲ ਨੂੰ ਹੁਣ ਦੇਖਦੇ ਰਹੋ। ਚਲੋ ਜੀ, ਇੰਨਾ ਨਹੀਂ ਹੁੰਦਾ ਇਹ।
ਨਹੀਂ, ਕਿਹਨੇ ਦੱਸਿਆ ਇਹ?
ਇਹ ਉਹਨੇ ਦਿੱਤਾ ਆ, ਕਰ ਦਵਾਂ?
ਹਾਂਜੀ ਹਾਂਜੀ।
ਆਪਣੇ ਕੋਲ ਆਹੀ ਆ, ਆਪਾਂ ਡੱਬੀ ਦੇ ਨਾਲ ਲਾਣੀ।
ਵਾਓ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਚਲੋ ਜੀ, ਹੁਣ ਇਹਨੂੰ ਆਪਾਂ ਕੱਟ ਕੇ ਖਾ ਲੈਣਾ ਆ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਬਲੌਗ ਵੇਖਣ ਵਾਸਤੇ।
ਪ੍ਰਭ ਨੂਰ ਕਾ
ਅਗਲੇ ਬਲੌਗ ਵਿੱਚ ਆਪਾਂ ਹੁਣ ਜਲਦ ਮਿਲਦੇ ਹਾਂ। ਬੁਲਾਓ ਫਤਿਹ। ਵਾਹਿਗੁਰੂ ਜੀ
ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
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 ਚਲੋ।